ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube cooking channel ਤੇ। ਤੇ ਅੱਜ ਆਪਾਂ ਬਣਾਵਾਂਗੇ ਹੈਲਦੀ ਤੇ ਟੇਸਟੀ ਡਰਿੰਕ shardai। ਇਹ ਸਿਹਤ ਲਈ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਤੇ ਇਹਦੇ ਲਈ ਮੈਂ ਜਿਹੜੇ ਬਦਾਮ, ਮਗਜ਼, ਕੱਚਾ ਪਿਸਤਾ, ਇਹਨਾਂ ਨੂੰ ਮੈਂ ਭਿਉਂ ਕੇ ਰੱਖ ਲਿਆ ਸੀ ਇੱਕ ਰਾਤ ਪਹਿਲਾਂ, ਤੇ ਉਸ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਛਿੱਲ ਲਿਆ ਵਾ। ਤੇ ਬਾਕੀ ਜਿਹੜੀਆਂ ਚੀਜ਼ਾਂ ਆਪਾਂ ਪਾਈਆਂ ਨੇ, ਉਹਦਾ ਲਿੰਕ ਆ ਜਿਹੜਾ ਤੁਸੀਂ ਡਿਸਕ੍ਰਿਪਸ਼ਨ ਦੇ ਵਿੱਚ ਚੈੱਕ ਕਰ ਸਕਦੇ ਹੋ। ਉਹਦੇ 'ਚ ਤੁਹਾਨੂੰ ਸਾਰਾ ਪਤਾ ਲੱਗ ਜੂਗਾ ਵੀ ਕਿਹੜੀ ਕਿਹੜੀ ਚੀਜ਼ ਆਪਾਂ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਲੈਣੀ ਆ। ਇਹਦੇ 'ਚ ਗੁਲਾਬ ਦੀਆਂ ਜਿਹੜੀਆਂ ਸੁੱਕਿਆ ਹੋਇਆ ਗੁਲਾਬ ਵੀ ਪਾਇਆ ਵਾ, ਤੇ ਇਲਾਇਚੀਆਂ, ਛੋਟੀ ਇਲਾਇਚੀ, ਸੌਂਫ, ਤੇ ਇਹਦੀ ਕਿੰਨੀ ਕਿੰਨੀ ਮਾਤਰਾ ਲੈਣੀ ਆ ਉਹ ਸਾਰਾ ਤੁਹਾਨੂੰ ਉੱਥੋਂ ਪਤਾ ਲੱਗ ਜਾਏਗਾ। ਤੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਕੁੰਡੀ ਦੇ ਵਿੱਚ ਕੁੱਟ ਲੈਣਾ ਵਾ। ਇਹ ਆਪਾਂ ਜਿਹੜਾ shardai ਦਾ ਮਸਾਲਾ ਪਹਿਲਾਂ ਤਿਆਰ ਕਰਾਂਗੇ, ਤੇ ਇਸ ਤੋਂ ਬਾਅਦ ਆਪਾਂ ਇਹ ਜਿੰਨਾ ਕੁ ਆਪਾਂ ਸਮਾਨ ਲਿਆ ਵਾ, ਇਹਦੇ ਵਿੱਚ ਟੋਟਲੀ 10 ਗਲਾਸ ਨੇ ਜਿਹੜੇ ਬਣ ਸਕਦੇ ਆ, ਯਾਨੀ ਕਿ ਇਹ 'ਚ ਆਪਾਂ 2.5 ਲੀਟਰ ਦੇ ਕਰੀਬ ਦੁੱਧ ਪਾਵਾਂਗੇ। ਦਾ ਸਾਰਾ ਆਪਾਂ ਨੇ ਇਹਨੂੰ ਰਗੜ ਲੈਣਾ ਹੈ, ਪੇਸਟ ਬਣਾ ਲੈਣਾ ਚੰਗੀ ਤਰ੍ਹਾਂ ਦੇ ਨਾਲ। ਇਹ ਬਹੁਤ ਹੀ ਹੈਲਦੀ ਤੇ ਟੇਸਟੀ ਡਰਿੰਕ ਆ, ਇਹਨੂੰ ਜ਼ਰੂਰ ਕਰ। ਆਪਾਂ ਇਹਨਾਂ ਨੂੰ ਚੀਜ਼ਾਂ ਨੂੰ ਸਾਰੀਆਂ ਨੂੰ ਇਕੱਠੀਆਂ ਕਰਕੇ ਚੰਗੀ ਤਰ੍ਹਾਂ ਦੇ ਨਾਲ ਰਗੜ ਲੈਣਾ ਵਾ। ਤੇ ਜਦ ਤੱਕ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਸਾਲਾ ਤਿਆਰ ਕਰਦੇ ਹਾਂ, ਉਦੋਂ ਤੱਕ ਤੁਸੀਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਜ਼ਰੂਰ ਦਬਾਓ, ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਵੀਡੀਓ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚਣ। ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਰਗੜ ਲਿਆ ਵਾ। ਇਹਨੂੰ ਇੱਕ ਵਾਰੀ ਘਰ ਦੇ ਵਿੱਚ ਤੁਸੀਂ ਜ਼ਰੂਰ ਬਣਾ ਕੇ ਟਰਾਈ ਕਰਿਓ। ਹੁਣ ਤਾਂ ਆਮ ਹੀ ਬਾਜ਼ਾਰਾਂ ਦੇ ਵਿੱਚੋਂ ਜਿਹੜੀ ਇਹ ਡਰਿੰਕ ਮਿਲ ਜਾਂਦੀ ਆ। ਦੇਖੋ, ਆਪਣਾ ਜਿਹੜਾ ਪੇਸਟ ਆ ਉਹ ਤਿਆਰ ਹੋ ਗਿਆ ਵਾ ਤਕਰੀਬਨ। ਇਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਘੋਟ ਦੇਣਾ। ਜਿਹੜੀਆਂ ਗਰਮ ਚੀਜ਼ਾਂ ਨੇ ਉਹਨੂੰ ਆਪਾਂ ਪਹਿਲਾਂ ਹੀ ਭਿਉਂ ਕੇ ਰੱਖ ਲਿਆ ਸੀ ਇੱਕ ਰਾਤ ਲਈ, ਤਾਂ ਕਿ ਜਿਹੜੀ ਤਸੀਰ ਆ ਉਹ ਥੋੜ੍ਹੀ ਠੰਡੀ ਹੋ ਜਾਏ, ਕਿਉਂਕਿ ਗਰਮੀ ਦੇ ਵਿੱਚ ਜਿਹੜੀਆਂ ਗਰਮ ਚੀਜ਼ਾਂ ਨੇ ਉਹ ਪੇਟ ਨੂੰ ਖਰਾਬ ਕਰਦੀਆਂ ਨੇ। ਦੇਖੋ, ਆਪਣਾ ਪੇਸਟ ਆ ਜਿਹੜਾ ਉਹ ਤਿਆਰ ਹੋ ਗਿਆ ਵਾ, ਤੇ ਇਹਨੂੰ ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਆ ਜਿਹੜਾ ਕੱਢ ਲਾਂਗੇ। ਇਦਾਂ ਦਾ ਆਪਾਂ ਜਿਹੜਾ ਪੇਸਟ ਆ ਇਹ ਬਣਾ ਲੈਣਾ ਹੈ। ਤੇ ਇਸ ਤੋਂ ਬਾਅਦ ਆਪਾਂ ਇਹਨੂੰ 2.5 ਲੀਟਰ ਦੁੱਧ ਦੇ ਵਿੱਚ ਆ ਜਿਹੜਾ ਆਪਾਂ ਇਹ ਪੇਸਟ ਨੂੰ ਪਾ ਸਕਦੇ ਹਾਂ, ਤੇ ਜਿਹੜੀ ਆਪਣੀ ਹੈਲਦੀ ਤੇ ਟੇਸਟੀ ਡਰਿੰਕ ਆ shardai, ਉਹ ਬਣ ਕੇ ਰੈਡੀ ਹੋ ਜੂਗੀ। ਠੰਡਾ ਆਪਾਂ ਨੇ ਇਹਦੇ ਵਿੱਚ ਦੁੱਧ ਪਾਉਣਾ ਵਾ। ਦੇਖੋ, ਇਸ ਤਰ੍ਹਾਂ ਆਪਾਂ ਨੇ ਇਹਨੂੰ ਪੌਣੀ ਦੇ ਨਾਲ ਆ ਜਿਹੜਾ ਪੁਣ ਲੈਣਾ ਵਾ।
ਬਹੁਤ ਹੀ ਟੇਸਟੀ ਤੇ ਹੈਲਦੀ ਡਰਿੰਕ ਆ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬੈਲ ਆਈਕਨ ਵੀ ਜ਼ਰੂਰ ਦਬਾਓ। ਇੱਦਾਂ ਆਪਾਂ ਨੇ ਜਿਹੜਾ ਛਣਨੀ ਥਾਣੀ ਇਹਨੂੰ ਆਪਾਂ ਨੇ ਦੁੱਧ ਪਾ ਕੇ ਜਿਹੜਾ ਸਾਰਾ ਇਹ ਚੀਜ਼ਾਂ ਦਾ ਟੇਸਟ ਹੈ ਦੁੱਧ ਦੇ ਵਿੱਚ ਆ ਜਾਏਗਾ। ਦੇਖੋ, ਆਪਣੇ ਦੁੱਧ ਦਾ ਜਿਹੜਾ ਹਲਕਾ ਜਿਹਾ ਰੰਗ ਆ, ਉਹ ਚੇਂਜ ਹੋ ਗਿਆ ਵਾ। ਹੁਣ ਆਪਾਂ ਇਹਦੇ ਵਿੱਚ ਸਵਾਦ ਅਨੁਸਾਰ ਜਿੰਨੀ ਕੁ ਤੁਹਾਨੂੰ ਲੋੜ ਆ, ਉਨੀ ਕੁ ਆਪਾਂ ਨੇ ਜਿਹੜੀ ਖੰਡ ਪਾ ਲੈਣੀ ਆ। ਧਾਗਾ ਮਿਸ਼ਰੀ ਨੂੰ ਆਪਾਂ ਗ੍ਰਾਈਂਡ ਕਰ ਲੈਣਾ ਹੈ, ਕੁੱਟ ਲਿਆ, ਕੁੱਟ ਕੇ ਚੰਗੀ ਤਰ੍ਹਾਂ ਦੇ ਨਾਲ ਗ੍ਰਾਈਂਡਰ ਦੇ ਵਿੱਚ। ਤੇ ਜਿਹੜੀ ਆਪਣੀ shardai ਆ, ਉਹ ਰੈਡੀ ਹੋ ਗਈ ਆ। ਤੇ ਆਪਾਂ ਇਹਨੂੰ ਜਿਹੜਾ ਗਾਰਨਿਸ਼ ਕਰਾਂਗੇ ਗੁਲਾਬ ਦੇ ਪੱਤਿਆਂ ਦੇ ਨਾਲ। ਬਹੁਤ ਹੀ ਹੈਲਦੀ ਤੇ ਟੇਸਟੀ ਡਰਿੰਕ ਆ, ਬਹੁਤ ਹੀ ਰੀਫਰੈਸ਼ਿੰਗ ਵੀ ਆ। ਦੇਖੋ ਜੀ, ਇਹ ਆਪਣੀ shardai ਆ ਜਿਹੜੀ ਬਹੁਤ ਹੀ ਘੱਟ ਮਿਹਨਤ ਦੇ ਨਾਲ ਆ ਜਿਹੜੀ ਆਪਾਂ ਘਰ ਦੇ ਵਿੱਚ ਹੀ ਆਸਾਨੀ ਨਾਲ ਤਿਆਰ ਕਰ ਲਈ ਆ। ਤੇ ਇਦਾਂ ਦੀਆਂ ਹੋਰ ਈਜ਼ੀ ਰੈਸਪੀ ਜਾਣਨ ਦੇ ਲਈ ਪਲੀਜ਼ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰੋ ਤੇ ਬੈਲ ਆਈਕਨ ਜ਼ਰੂਰ ਦਬਾਓ। ਤੇ ਵੀਡੀਓ ਨੂੰ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।